ਇੱਕ ਗੱਲ ਹੋਰ ਆ, ਸਾ- ਸਾਰੇ ਆਂਦੇ ਆਂਦੇ ਵੀ ਇਹਦੇ ਨਾਲ ਐਵਰੇਜ ਵੱਧ ਜਾਂਦੀ ਆ। ਹੈ ਢਿੱਲੋਂ, ਐਵਰੇਜ ਵੱਧਦੀ ਆ?
ਐਵਰੇਜ ਵਧੂਗੀ ਪੂਰੀ।
ਆ ਆ ਆ ਮਾਨ ਹੱਸਦੀ ਜਾਂਦੀ ਨਾ, ਆਂਦੀ ਐਵਰੇਜ ਘਟ ਵੀ ਜਾਂਦੀ ਹੁੰਦੀ ਆ।
ਇਹ ਮਿੱਟੀ ਦਾ ਬੁੱਕ ਪਾ ਜੇ ਫਿਰ ਘਟ ਵੀ ਜਾਂਦੀ।
ਜਿਵੇਂ ਇਹਦਾ ਤਾਂ ਤੂੰ ਕਹਿੰਦਾ ਵੀ ਇਹ ਤਾਂ ਆਪਾਂ ਖੋਲ ਲੈਣਾ ਵਾ, ਜਿਹੜੀਆਂ ਕਈ ਗੱਡੀਆਂ ਦਾ ਤੂੰ ਆਣਾ ਜਿਵੇਂ ਸਵਿਫਟ ਦਾ ਨਾਲ ਤੋੜ ਕੇ ਹੀ ਨਿਕਲਦਾ ਵਾ।
ਉਹ ਯਾਰ ਹਾਂ, ਇਹ ਆ ਜੇ ਤਾਂ ਮੰਨ ਲਾ ਪਹਿਲਾਂ ਖਲਾ ਲਵੇ ਬੰਦਾ, ਉਹਦਾ ਠੀਕ ਆ ਹਨਾ।
ਹਾਂ ਹਾਂ
ਜਿਹੜਾ ਨਹੀਂ ਖਲਾਉਂਦਾ ਉਹ ਆਵੇ, ਮੈਂ ਖੋਲਿਆ ਆਪਾਂ ਆਵੇ ਜਿਵੇਂ ਇਹਦੇ ਨਾ ਆਵੇ ਫਿਰ ਟੁੱਟ ਕੇ ਹੀ ਨਿਕਲਦਾ ਆਵੇ।
ਹਾਂ
ਇੱਥੇ ਪਲਾਸਟਿਕ ਦੀਆਂ ਉਹ ਹੁੰਦੀਆਂ ਅਹ, ਦੂਜਾ ਲੋਹੇ ਦੀਆਂ ਗੁੱਲੀਆਂ, ਉਹਦੇ ਵਿੱਚ ਜਾਣੀ ਕਿ ਜਾਮ ਹੋ ਜਾਂਦੇ ਲੋਹੇ ਦੇ ਬੋਲਟ, ਉਹ ਬਾਈ ਟੁੱਟ ਕੇ ਹੀ ਨਿਕਲਦਾ।
ਹਾਂ, ਇਹ ਤਾਂ ਫਿਰ ਮਹਿੰਗਾ ਪੈਂਦਾ ਹੋਊਗਾ।
ਇਹ ਤਾਂ ਹਾਂ ਇਹ ਹੈਗਾ ਜਾਣੀ ਕਿ ਦੇਸੀ ਤਾਂ ਸਸਤਾ ਮਿਲ ਜਾਂਦਾ, ਚੱਲਦਾ ਨਹੀਂ ਉਹ ਓਰੀਜਨਲ ਹੁੰਦਾ, ਜਾਣੀ ਕਿ ਬਿਆਲੀ ਤੋਂ ਪੰਤਾਲੀ ਸੌ ਦੇ ਵਿੱਚ ਜਾਂ।
ਪਹਿਲਾਂ ਆਹ ਕੋਰਸ।
ਕੀਤਾ ਹੀ ਕੱਖ ਨਹੀਂ ਇਹਨੇ, ਕੱਖ ਨਹੀਂ ਕੀਤਾ। ਮੂੰਗਫਲੀ ਆਈ ਤਾਂ ਉਧਰ ਨੂੰ ਭੱਜ ਪਿਆ, ਚਾਹ ਆਈ ਤਾਂ ਉਧਰ ਨੂੰ ਭੱਜ ਪਿਆ। ਸਭ ਤੋਂ ਪਹਿਲਾ ਗਲਾਸ ਇਹਨੇ ਚੱਕਿਆ।
ਕੱਲ ਪੇਪਰ ਹੈ ਇਹਦਾ ਇਹਦਾ।
ਆ ਮੇਨ ਫੋਰਮੈਨ ਵੇਖ ਲਓ। ਦੱਸੋ ਯਾਰ, ਕੋਈ ਮਿਸਤਰੀ ਬੰਦਾ ਐ ਕਰੂਗਾ? ਉਹ ਨੌ ਦੇ ਗਰੀਸ ਨਹੀਂ ਲੱਗਣ ਦਿੰਦਾ ਗਾ ਯਾਰ, ਤੇ ਵੇਖ ਲੈ ਕੰਧਾਂ ਨਾਲ ਪੂੰਝੀ ਜਾਂਦਾ ਯਾਰ, ਦੱਸ। ਤੇ ਹੁਣ ਅੱਗੇ ਕਰ ਲੈਂਦਾ ਟਰੇ ਵੀ ਮੂੰਹ ਨਾ ਵੇਖ ਲੈਣ ਮੇਰਾ ਕੋਈ। ਲੈ ਵੀ ਸੱਜਣੋ, ਅੱਜ ਆਪਾਂ ਨਾ ਆਪਣੀ ਗੱਡੀ ਦਾ E G R ਵਾਲ ਸਾਫ਼ ਕਰਾਉਣ ਆਏ ਸੀਗੇ ਢਿੱਲੋਂ ਹੋਣਾ ਕੋਲੇ, ਮੰਨੇ ਹੋਣਾ ਕੋਲੇ। ਢਿੱਲੋਂ, ਨਿਕਲਦਾ ਕੁਛ ਹਜੇ ਕਿ ਨਹੀਂ?
ਆਪਾਂ ਕੱਢੀ ਜਾਂਦੇ ਆ।
ਤੇ ਜਿੰਨੇ ਜਿੰਨੇ ਪੀਸ ਨਿਕਲੇ ਆ, ਇਹਨੂੰ ਕੀ ਕਹਿੰਦੇ ਢਿੱਲੋਂ?
ਇਹ ਈਜ਼ੀਅਰ ਸਲਾਂਸਰ ਤੋਂ ਈਜ਼ੀਅਰ ਵੱਲ ਨੂੰ ਹਵਾ ਜਾਂਦੀ ਹੁੰਦੀ ਇਹਦੇ ਵਿੱਚ ਦੀ, ਸਲਾਂਸਰ ਵਾਲੀ ਹਵਾ ਜਾਂਦੀ।
ਅੱਛਾ, ਠੀਕ ਆ। ਤੇ ਭਰਿਆ ਪਿਆ ਇਹ ਇਹ ਇੱਕ ਮਿੰਟ ਮੈਂ ਇਹ ਜਾਨੀ ਕਿ ਸਾਰਾ ਢਿੱਲੋਂ ਸਿਰੇ ਤੋਂ ਸਿਰੇ ਤੱਕ ਸਾਰਾ ਭਰਿਆ ਹੁੰਦਾ ਵਾ?
ਸਾਰਾ ਹੀ ਸਾਰਾ ਹੀ।
ਅੱਛਾ,
ਹਾਂ, ਇਹ ਬੰਦ ਹੋ ਜਾਂਦੇ ਆ, ਸੁਰਾਖ ਹੁੰਦੇ ਇੱਥੇ, ਵਾਲਾਂ ਨੂੰ ਹਵਾ ਜਾਂਦੀ, ਇਨਲੈਟ ਹੁੰਦਾ ਇਹ।
ਹਾਂ,
ਇਹ ਬੰਦ ਹੋ ਜਾਂਦਾ ਸਾਰਾ ਹੀ। ਹਾਂ, ਇਹ ਹੁਣ ਖੋਲ ਕੇ ਜਾਣੀ ਕਿ ਸਾਰਾ ਆਪਾਂ ਇਨਲੈਟ ਸਾਰਾ ਸਾਫ਼ ਕਰਾਂਗੇ।
ਠੀਕ ਆ। ਆ ਜਿਹੜੇ ਇਹ ਚ ਵਾਲ ਕਿਹੜਾ, E G R ਵਾਲ ਕਿਹਨੂੰ ਕਹਿ ਦਿੰਦੇ ਆ ਸਹੀ ਜਿਹੜਾ?
ਈਜ਼ੀਅਰ ਵਾਲਾ ਆਹ ਹੁੰਦਾ, ਈਜ਼ੀਅਰ ਵਾਲਾ ਆਹ ਹੁੰਦਾ।
ਅੱਛਾ,
ਹਾਂ, ਇਹ ਵਾਲ ਕੰਮ ਕਰਦਾ ਹੁੰਦਾ ਵਿੱਚ ਇਹਦੇ ਵਾਲ ਆ, ਈਜ਼ੀਅਰ ਵਾਲਾ।
ਹਾਂ, ਠੀਕ ਆ।
ਹਾਂ, ਇਹਨੂੰ ਸਾਫ਼ ਕਰਨਾ ਹੁੰਦਾ ਇਹਨੇ ਸਲਾਂਸਰ ਚੋਂ ਹਵਾ ਜਾਣੀ ਖਿੱਚ ਕੇ ਟਰਬੋ ਦੇ ਬਾਈ।
ਯਾਨੀ ਕਿ ਮੇਨ ਚੀਜ਼ ਇਹ ਹੈ ਇਹਦੀ।
ਹਾਂ, ਇਹ ਈਜ਼ੀਅਰ ਵਾ ਇਹ ਟਰਬੋ 'ਚ ਹਵਾ ਖਿੱਚਦਾ ਇਨਲੈਟ, ਇਹ ਟਰਬੋ ਵਾਲੀ ਹਵਾ ਧੱਕਦਾ ਹੁੰਦਾ।
ਠੀਕ ਆ। ਬਾਕੀ ਦਾ ਆ ਭਰਿਆ ਪਿਆ ਜਿਵੇਂ ਹਨਾ। ਠੀਕ ਆ। ਇਹਦੇ ਨਾਲ ਪਿਕਅਪ ਦਾ ਤੇ ਐਵਰੇਜ ਦਾ ਫਰਕ ਪੈ ਜਾਂਦਾ।
ਇਹਦੇ ਨਾਲ ਅੱਧੋ ਅੱਧੀ ਦਾ ਫਰਕ ਪੈਂਦਾ ਬਈ।
ਮੈਂ ਆਪਾਂ ਤਾਂ ਜਿਵੇਂ ਆਪਣੀ ਗੱਡੀ ਦਾ ਤਕਰੀਬਨ ਡੇਢ ਲੱਖ ਚੱਲਣ ਵਾਲੀ ਆ।
ਹਾਂ, ਇਹ ਕ- ਜਾਣੀ ਕਿ ਸੱਤਰ ਕੁ ਹਜ਼ਾਰ ਤੇ ਪਹਿਲਾਂ ਸਾਫ਼ ਕਰਾ ਲਵੇ।
ਅੱਛਾ, ਤੇ ਜਿਵੇਂ ਇਹਦਾ ਤਾਂ ਤੂੰ ਕਹਿੰਦਾ ਵੀ ਇਹ ਤਾਂ ਆਪਾਂ ਖੋਲ ਲੈਣਾ ਵਾ, ਜਿਹੜੀਆਂ ਕਈ ਗੱਡੀਆਂ ਦਾ ਤੂੰ ਆਣਾ ਜਿਵੇਂ ਸਵਿਫਟ ਦਾ ਨਾਲ ਤੋੜ ਕੇ ਹੀ ਨਿਕਲਦਾ ਵਾ।
ਹਾਂ, ਉਹ ਯਾਰ ਹਾਂ, ਇਹ ਆ ਜੇ ਤਾਂ ਮੰਨ ਲਾ ਪਹਿਲਾਂ ਖਲਾ ਲਵੇ ਬੰਦਾ, ਉਹਦਾ ਠੀਕ ਆ ਹਨਾ।
ਹਾਂ ਹਾਂ,
ਜਿਹੜਾ ਨਹੀਂ ਖਲਾਉਂਦਾ ਉਹ ਆਵੇ, ਮੈਂ ਖੋਲਿਆ ਆਪਾਂ ਆ ਵੇ ਜਿਵੇਂ ਇਹਦੇ ਨਾ ਆਹ ਵੇ ਫਿਰ ਟੁੱਟ ਕੇ ਹੀ ਨਿਕਲਦਾ। ਆ ਵੀ ਇੱਥੇ ਪਲਾਸਟਿਕ ਦੀਆਂ ਉਹ ਹੁੰਦੀਆਂ ਲੋਹੇ ਦੀਆਂ ਗੁੱਲੀਆਂ, ਉਹਦੇ ਵਿੱਚ ਜਾਣੀ ਕਿ ਜਾਮ ਹੋ ਜਾਂਦੇ ਲੋਹੇ ਦੇ ਬੋਲਟ, ਉਹ ਬਾਅਦ ਟੁੱਟ ਕੇ ਹੀ ਨਿਕਲਦਾ।
ਹਾਂ ਹਾਂ, ਇਹ ਤਾਂ ਫਿਰ ਮਹਿੰਗਾ ਪੈਂਦਾ ਹੋਊਗਾ।
ਇਹ ਤਾਂ ਹਾਂ ਇਹ ਹੈਗਾ ਜਾਣੀ ਕਿ ਦੇਸੀ ਤਾਂ ਸਸਤਾ ਮਿਲ ਜਾਂਦਾ, ਚੱਲਦਾ ਨਹੀਂ ਉਹ ਓਰੀਜਨਲ ਹੁੰਦਾ ਜਾਣੀ ਕਿ ਬਿਆਲੀ ਤੋਂ ਪੰਤਾਲੀ ਸੌ ਦੇ ਵਿੱਚ ਜਾਂ ਮਜੀਦ।
ਅੱਛਾ, ਯਾਨੀ ਕਿ ਵੀ ਇਹ 'ਚ ਜੇ ਖਰਚਾ ਕਿ ਵੀ ਅੱਜ ਕੱਲੀ ਲੇਬਰ ਹੀ ਪੈਣੀ ਆ, ਹਨਾ?
ਇਹਦੇ 'ਚ ਹਾਂ ਇਹਦੇ 'ਚ ਇਹ ਟੁੱਟਣ ਵਾਲੀ ਚੀਜ਼ ਹੈ ਨਹੀਂ ਇਹ 'ਚ ਕੋਈ, ਇਹ ਤਾਂ ਸਾਰਾ ਐਲੂਮੀਨੀਅਮ ਦਾ।
ਹਾਂ, ਉਹ ਉਹ ਚਾਰ ਪੰਜ ਹਜ਼ਾਰ ਰੁਪਈਆ ਐਵੇਂ ਖਰਚਾ ਵੱਧਦਾ।
ਹਾਂ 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 ਆ ਕਰੀ ਓਏ ਗੱਲ।
ਤੇ ਹੁਣ ਆ ਗਿਆ ਮੰਨਾ। ਮੰਨਿਆ ਖੁੱਲਦਾ ਕੁਛ ਕਿ ਨਹੀਂ?
ਨਹੀਂ, ਮੈਨੂੰ ਆਪਾਂ ਨੂੰ ਨਹੀਂ ਪਤਾ ਕੁਛ ਵੀਰ ਬਾਰੇ।
ਕਿਹਦੇ ਬਾਰੇ ਨਹੀਂ ਪਤਾ ਦੱਸ।
ਉਹ ਢਿੱਲੋਂ ਤੋਂ ਸੂਹਾ
ਨਹੀਂ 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 ਖੁੱਲਦਾ ਕਿਹਦੇ ਖੁੱਲਣ ਦੇ ਬਾਰੇ ਪੁੱਛਿਆ ਵੀ ਖੁੱਲਦਾ। ਲੈ ਧੱਕਾ ਮੈਂ ਕੋ ਕਰਨੀ ਆ ਬਾ, ਕੱਲਾ ਥੋੜਾ ਚਲਾਉਣਾ ਨਾ ਤੂੰ।
ਹੈ ਆਲਾ ਪੱਟਿਆ ਗਿਆ ਆ। ਨਹੀਂ ਥੋੜਾ ਆਪਾਂ ਕਸਕ ਨਹੀਂ ਮਾਰਿਆ ਨਾ, ਤੋੜਨਾ ਕੰਮ ਤਾਂ ਗਏ ਨਹੀਂ ਆਪਾਂ। ਆ ਲੈ,
ਹਾਂ,
ਨਹੀਂ ਇਹ ਟੁੱਟਦਾ ਨਹੀਂ, ਇਹ ਜਾਣੀ ਕਿ ਐਲੂਮੀਨੀਅਮ ਦਾ, ਇਹ ਟੁੱਟਣ ਵਾਲੀ ਚੀਜ਼ ਨਹੀਂ ਇਹਦੇ 'ਚ ਕੋਈ ਵੀ।
ਆ ਲੈ। ਹਾਂ
ਅੱਛਾ,
ਹੂੰ
ਹਾਂ, ਭੈਣ ਜਾਨ ਦੂਜੇ ਜਾਨ ਵੱਟ ਕੇ ਪਾ
ਹਾਂ ਇਹ ਇਹ ਜਾਣੀ ਕਿ ਇਹਦੇ ਵਿੱਚ ਐਂ ਜੰਮ ਜਾਂਦੀ ਆ। ਆ ਵੀ ਇੱਧਰੋਂ ਕਿੰਨਾ ਬੰਦ ਹੋਇਆ, ਇਹ ਸਾਰਾ ਸਾਫ਼ ਕਰਾਉਣਾ ਮੈਂ।
ਹੂੰ,
ਇਹ ਸਾਰੀ ਜਾਣੀ ਕਿ ਇੰਜਣ 'ਚ ਹੀ ਜਾਣੀ ਸੀ ਜੇ ਨਾ ਸਾਫ਼ ਕਰਾਵਾਂ।
ਠੀਕ। ਹਾਂ,
ਹਾਂ
ਤੇ ਤੂੰ ਬਾਅਦ ਹੋਰ ਤਾਂ ਨਹੀਂ, ਆਹ ਲਾਸਟ ਹੋ ਗਿਆ?
ਨਾ ਹਾਂ ਲਾਸਟ ਬਸ, ਇਹ ਤੋਂ ਬਾਅਦ ਉਹ ਆ ਸਰਾਖ ਸਾਰੇ ਗਾਂਹ ਉਹ ਸਾਫ਼ ਹੋ ਜਾਣੇ।
ਅੱਛਾ, ਉੱਥੇ ਹੀ ਹੋ ਜਾਣੀ ਉਵੇਂ।
ਹਾਂ ਉੱਤੇ ਹੁਣ ਇੰਟਰਕੂਲਰ ਸਾਫ਼ ਕਰਾਂਗੇ ਉਹ
ਇਹ ਕੈਂਟਰ ਨੂੰ ਸਾਫ਼ ਕਰਨਾ ਬਾਅਦ ਚ ਕਰਾਂਗੇ।
ਉਹ ਬਾਅਦ ਚ
ਠੀਕ ਹੈ।
ਬਾਅਦ ਚ ਹੋ ਜੂ।
ਕਰਾਂਗੇ ਜੀ।
ਐਡੀ ਫੋਰਸ ਤਗੜੀ ਆ ਵੇਖ ਲੋ ਇਹਨਾਂ ਦੀ ਬੰਦਿਆਂ ਦੀ ਨਾ, ਸਾਰੇ ਬੰਦੇ ਉਹਨਾਂ ਖੜੇ ਆ ਬਸ ਵੇਖੀ ਜਾਂਦੇ ਆ। ਟੀਮ ਪੂਰੀ ਤਗੜੀ ਆ, ਪਰ ਟੀਮ ਵਰਕ ਘੱਟ ਕਰਦੀ ਆ ਵੇ।
ਵਰਕ ਘੱਟ ਕਰ।
ਹਾਂ,
ਆਹ ਕਰ ਧੋ ਇਹਨੂੰ ਯਾਰ,
ਲੈ ਵੀ ਹੁਣ ਇਹ ਤੋਂ ਬਾਅਦ ਧੋ ਧਵਾਈ ਸ਼ੁਰੂ ਹੋਣੀ ਆ।
ਉਹ ਸਾਰਾ ਸਮਾਨ ਚੱਕ ਲਾ, ਉਹ ਧੋ
ਤੇ ਮੰਨਿਆ ਜੈਨ ਮਿਲ ਜੂ,
ਬਣਾਉਣਾ ਹੀ ਪੈਣਾ ਨਾ, ਇੱਥੇ ਕੱਟ ਕੱਟ ਲਾਂਗੇ।
ਬਣ ਜੂਗਾ, ਉਹ ਬਣਾ ਲੈਨੇ ਆ ਗੱਤੇ ਦਾ ਕੱਟ ਕੇ।
ਐਂ ਤਾਂ ਬਣਾ ਲੈਨੇ ਹੁੰਦੇ ਜੇ ਇਰਾਦਾ ਹੋਵੇ ਤਾਂ।
ਹਾਂ ਜੁਗਾੜ ਲਾ।
ਉਹ ਤਾਂ ਕਿੰਨੀ ਮਿੱਟੀ ਉੱਚ ਵੀ
ਸਹੀ ਹੈ,
ਨਹੀਂ ਰਾਤ ਹੀ ਅੱਜ ਤਾਂ
ਪਿਆ ਜਿਵੇਂ
ਅੱਜ ਇਰਾਦਾ ਹੁਣ ਬਣ ਗਿਆ ਨਾ।
ਬਣਾ ਲੈਨੇ ਆ, ਪੱਠੇ ਕੱਲ ਨੂੰ ਭਰ ਲਾਂਗੇ।
ਸ਼ੁਕਰ ਆ ਧਿਆਨ ਹਟਿਆ ਮੈਂ ਇਧਰ ਉਧਰੋਂ, ਮਹਾ ਧਿਆਨ ਹਟਾਇਆ ਇਹਨਾਂ ਦਾ ਉਧਰੋਂ ਬਈ, ਨਹੀਂ ਤਾਂ ਇੱਕੋ ਪਾਸੇ ਧਿਆਨ ਸੀ ਇਹਨਾਂ ਦਾ।
ਬੋਲਣਾ ਕਹਿਣਾ ਯਾਰ।
ਫੋਰਮੈਨ ਲੱਗ ਗਿਆ ਹੁਣ ਹੈ। ਫੋਰਮੈਨ ਉਹ ਫੋਰਮੈਨ ਬੋਲ, ਮੇਨ ਫੋਰਮੈਨ ਆ।
ਆ ਮਾਰ ਟੇਕ ਆਵੇ ਵੱਡਾ, ਉਹ ਵੱਡਾ ਬੇਕ ਆ।
ਜਿੰਨਾ ਟਾਈਮ ਡੀਜ਼ਲ ਨਹੀਂ ਆਉਂਦਾ ਮੈਨੂੰ ਲੱਗਦਾ ਫਾਇਦਾ ਤਾਂ ਕੋਈ ਹੈ ਨਹੀਂ ਉਹਨਾਂ ਟਾਈਮ।
ਨਹੀਂ ਨਹੀਂ, ਵਿੱਚ ਐ ਬੇਕ ਆਣਾ ਮੇਰਾ ਖਰਚ ਨੂੰ ਨਾ ਵੈਸੇ ਬਹੁਤ ਗੰਦ ਨਿਕਲੂਗਾ।
ਸਹੀ ਆ। ਆਹ ਦੇਖੋ ਕੜੀ ਵਰਗਾ ਨਿਕਲਦਾ ਵਾ ਸਮਾਨ ਵਿੱਚੋਂ ਪੂਰਾ। ਕਾਕਾ ਜਿੰਨਾ ਟਾਈਮ ਤੂੰ ਸਿਰ ਤਾਂ ਨਹੀਂ ਨਾ ਕਰਦਾ ਫੋਨ, ਮੈਂ ਨਹੀਂ ਉਹਨਾਂ ਟਾਈਮ ਚੱਕਣਾਗਾ। ਲੱਗ ਜੂ ਪਤਾ ਤੂੰ ਕਿੰਨਾ ਟਾਈਮ ਨਹੀਂ ਸਿਰ ਤਾਂ ਚੱਕਦਾਗਾ। ਲੱਗਾ ਤੂੰ ਚੱਲ ਲੈ ਢਿੱਲੋਂ, ਆਹ ਤਾਂ ਕੰਮ ਛੇਤੀ ਨਿਬੜ ਜਾਣਾ ਮੇਰਾ। ਕੈਮਰਾ ਦਿੱਤਾ ਲਾ, ਇਹਨੇ ਸਿਰ ਨਹੀਂ ਚੱਕਣਾ ਉਹਨਾਂ ਟਾਈਮ। ਇਹ ਹੁਣ ਸਿਰ ਚੱਕੂਗਾ ਉਦੋਂ ਜਦੋਂ ਸਾਫ਼ ਹੋ ਗਿਆ। ਛੱਡਣਾ ਮੈਂ ਨਹੀਂ ਉਹਨਾਂ ਟਾਈਮ ਇਹਨੂੰ।
ਚੱਲ ਚੱਲ ਚੱਲ, ਖਿੱਚਦੇ ਖਿੱਚਦੇ ਕੰਮ ਖਿੱਚਦੇ ਐਨ ਨਾ ਦੇ ਨਵੇਂ ਵਰਗਾ। ਚੰਗਾ ਉਹ ਬੋਲਦਾ ਪਿਆ, ਆਵਾਜ਼ ਨਿਕਲਦੀ ਆ ਹੈ ਓਏ। ਉਹ ਬੰਦਾ ਨਾ ਇੰਨਾ ਡਰਿਆ ਪਿਆ ਵਾ ਕੈਮਰੇ ਤੋਂ ਵੀ ਆਵਾਜ਼ ਵੀ ਨਹੀਂ ਨਿਕਲਦੀ ਹੁਣ। ਹੈ ਓਏ, ਉਹ ਆਵਾਜ਼ ਨਿਕਲਦੀ ਆ?
ਆ ਇਹੀ ਆ।
ਕੱਢੇਗਾ ਨਾ ਕੱਢ। ਚੱਲ ਮੇਰਾ ਤਾਂ ਕੰਮ ਛੇਤੀ ਨਿਬੜਨਾ ਵਾ, ਫਾਇਦਾ ਮੈਨੂੰ ਤਾਂ ਆਹ ਫਾਇਦਾ ਹੋ ਜਾਂਦਾ ਵਾ ਕੈਮਰਾ ਲਾਏ ਦਾ। ਵੇਖੋ ਵੀ ਡੇਢ ਮਿੰਟ ਹੋ ਗਿਆ ਇਹ ਤੇ ਕੈਮਰਾ ਲੱਗੇ ਨੂੰ, ਹਜੇ ਤੱਕ ਸਿਰ ਨਹੀਂ ਚੱਕਿਆ ਮਾਂ ਦੇ ਪੁੱਤ ਨੇ। ਨਹੀਂ ਬਈ, ਇਹ ਨਹੀਂ ਚੱਕਦਾ ਸਿਰ। ਚੱਲ ਲੈ ਲਾ ਸਾਹ ਓਏ, ਚੱਲ ਕਰਤਾ ਬੰਦ, ਕਰਤਾ ਬੰਦ ਓਏ। ਨਹੀਂ, ਇਹ ਨਹੀਂ ਬਈ ਮੰਨਦਾ ਓਏ, ਸਿਰ ਹੀ ਨਹੀਂ ਤਾਂ ਚੱਕਦਾ ਯਾਰ। ਲੈ ਯਾਰ ਦੱਸ ਕਿਆ ਕਾਲ ਹੈ, ਕਿਆ ਕਹੋ ਯਾਰ, ਮੈਂ ਦੱਸ।
ਤੇ ਪਾਣੀ ਜਾਂਦਾ ਪਟਿਆ ਹੈ ਭੈਣ ਤੂੰ ਲਾ ਕੇ ਇੱਥੇ ਲੱਗਾ।
ਲੈ,
ਉਹ ਸਿਰ ਹੀ ਨਹੀਂ ਚੱਕਦਾ, ਬੋਲਦਾ ਵੀ ਨਹੀਂ ਯਾਰ।
ਇਹਨੇ ਕਾਹਦਾ ਬੋਲਣਾ।
ਆ ਦੋ ਮਿੰਟ ਹੋ ਗਏ, ਦੋ ਮਿੰਟ ਤੇ ਦਸ ਸਕਿੰਟ ਹੋ ਗਏ ਆ ਹਜੇ ਤੱਕ।
ਹੂੰ, ਚੱਲ ਵਧੀਆ, ਤੇਰਾ ਕੰਮ ਨਿਬੜ ਜੂਗਾ।
ਮੈਂ ਨਾ ਕੰਮ ਮਿੰਟੋ ਮਿੰਟ ਹੀ ਕੰਮ ਤਾਂ ਖਿੱਚਦਾ ਇਹਨੇ, ਹਨਾ ਬਈ? ਸਹੀ ਆ। ਉਹ ਮੈਂ ਤਾਂ ਨਾ ਕੈਮਰਾ ਲਿਆ ਕੇ ਰੱਖੋ, ਇਹ ਤੇ ਲਾ ਕੇ ਛੱਡ ਦਿਆ ਕਰੋ, ਕੰਮ ਨਿਬੇੜਦਾ ਕਰੂ ਮਿੰਟੋ ਮਿੰਟ ਹੀ। ਆ ਮੇਨ ਫੋਰਮੈਨ ਵੇਖ ਲਓ। ਦੱਸੋ ਯਾਰ, ਕੋਈ ਮਿਸਤਰੀ ਬੰਦਾ ਐ ਕਰੂਗਾ? ਉਹ ਨੌ ਦੇ ਗਰੀਸ ਨਹੀਂ ਲੱਗਣ ਦਿੰਦਾ ਗਾ ਯਾਰ, ਤੇ ਵੇਖ ਲੈ ਕੰਧਾਂ ਨਾਲ ਪੂੰਝੀ ਜਾਂਦਾ ਯਾਰ, ਦੱਸ। ਤੇ ਹੁਣ ਅੱਗੇ ਕਰ ਲੈਂਦਾ ਟਰੇ ਵੀ ਮੂੰਹ ਨਾ ਵੇਖ ਲੈਣ ਮੇਰਾ ਕੋਈ। ਕਿਉਂ ਮੇਨ ਫੋਰਮੈਨ ਹੋਈ? ਇਹ ਮੈਨੂੰ ਲੱਗਦਾ ਪਲਾਸਟਰ ਕਰ ਦੂ ਸਾਰੇ।
ਕੱਲ ਨਹੀਂ ਆਇਆ, ਕੱਲ ਤੇ ਕੱਲ ਨਹੀਂ ਆਇਆ
ਨਹੀਂ, ਆ ਕਰਤੂਤ ਕੀ ਕੀਤੀ ਆ ਤੂੰ ਓਏ? ਇਹ ਬੰਦੀ ਸੀਗੀ ਕਰਨੀ।
ਜਿਹੜੀ ਗਲਾਸ ਨਾ ਲਾਈ ਜਾਂਦਾ।
ਉਹ ਵੇਖ
ਓ ਕੱਪੜਾ ਨਹੀਂ ਓਏ ਲਿਆ ਯਾਰ, ਚਾਹ ਬਣਾ ਦੇ।
ਹੈ ਲੱਡੂ ਏ,
ਪਤਾ ਨਹੀਂ।
ਇਹਨੂੰ ਕੀ ਕਹਿੰਦੇ ਆ? ਮੈਨੀਫੋਲਡ ਨਹੀਂ ਕਹਿੰਦੇ ਗੇ?
ਪਤਾ ਨਹੀਂ।
ਹੈ ਮੰਨੇ, ਮੈਨੀਫੋਲਡ ਹੁੰਦਾ ਕਿ ਕੀ ਹੁੰਦਾ ਆਹ ਓਏ? ਓਏ ਆਹ ਦੱਸਦਾ ਹੀ ਨਹੀਂ ਯਾਰ, ਇਹਨੂੰ ਪਤਾ ਨਹੀਂ ਇਹਨੂੰ।
ਪਤਾ ਇਹਨੂੰ ਸਾਰਾ ਕੁਝ ਜਾਣ ਤੇ ਇਹਨੂੰ ਤਾਂ ਜ਼ਿਆਦਾ ਨੌਲੇਜ ਆ ਸਾਡੇ ਨਾਲੋਂ।
ਮੇਨ ਫੋਰਮੈਨ ਦਾ ਤੂੰ ਹੈਗਾ ਵਾ। ਸਫਾਈ ਬਹੁਤ ਵਧੀਆ ਕਰਦਾ ਮੁੰਡਾ, ਗੱਲ ਹੋਰ ਮੰਨਣ ਵਾਲੀ ਆ। ਬਾਕੀ ਤਾਂ ਚਲੋ ਜੇ ਉਹ ਜਿਹਾ ਹੈਗਾ ਹੈਗਾ, ਲੱਛਣ ਤਾਂ ਥੋੜੇ ਜਿਹੇ ਮਾੜੇ ਆ, ਸਫਾਈ ਵੱਲੋਂ ਤਸੱਲੀ ਕਰਾਈ ਆਉਂਦਾ ਵਾ। ਚਮਕਾ ਦੇਂਗਾ ਨਾ?
ਪੂਰੀ।
Very good. ਲੈ ਵੀ ਇਹ ਸਾਰਾ ਸਮਾਨ ਆਪਾਂ ਸਾਫ਼ ਕਰਕੇ ਗੱਡੀ ਦੀ ਪਿਕਅਪ ਵੀ ਵਧੂ ਹਨਾ ਲੱਡੂ ਏ?
ਹਾਂਜੀ।
ਐਵਰੇਜ ਘਟੂਗੀ ਵਧੂਗੀ?
ਐਵਰੇਜ ਐਵਰੇਜ ਵਧੂਗੀ। ਵਧੂਗੀ।
ਠੀਕ ਆ।
ਗੌਰ ਨੇ ਕਰਨਾ ਐਂ ਬਣਾ ਦੇ ਬਰੋਬਰ ਅੰਦਰ।
ਨੂੰ ਭੇਜ ਦੇਣੀ ਬਣਾਈ ਨਹੀਂ ਕਰਦੇ।
ਹਾਂ ਹਾਂ, ਇਹ ਇਤਿਹਾਸ ਦੇ ਪੰਨਿਆਂ 'ਚ ਦਰਜ ਹੋਣਾ ਵਾ। ਕੰਧਾਂ ਤੇ ਗਰੀਸ ਚੜਾਤਾ ਜਿਹੜਾ, ਲੋਕ ਕਹਿੰਦੇ ਹੁੰਦੇ ਕੁੱਤੀਆਂ ਕੰਧਾਂ ਤੇ ਚੜਾ ਦੇ, ਨੇ ਗਰੀਸ ਚੜਾਤਾ ਪਤੰਦਰ ਨੇ।
ਆਪਣਾ ਕੱਪੜਾ ਜਿਹੜਾ
ਕਿਹੜਾ ਉਹ ਵੇਖ ਜਾਂਦਾ। ਅੱਛਾ ਆਹ ਠੀਕ ਹੈ।
ਕਲੋਨੀ ਯਾਰ ਮੇਰੇ ਮਿਸਤਰੀ ਦਾ
ਨਹੀਂ ਵਾਕਈ ਉਹ ਗੱਲ ਉਹ ਜਿਵੇਂ ਆਂਦੇ ਨਾ, ਹੁਣ ਕੋਚ ਸਾਹਿਬ ਆਪ ਅੱਗੇ ਹੋਏ, ਆਪ ਅੱਗੇ ਹੋਇਆ। ਪਹਿਲਾਂ ਤਾਂ ਆਹ ਸੀਗਾ, ਕੀਤਾ ਹੀ ਕੱਖ ਨਹੀਂ ਇਹਨੇ, ਕੱਖ ਨਹੀਂ ਕੀਤਾ।
ਪਹਿਲਾਂ ਆਹ ਕੋਸ
ਮੂੰਗਫਲੀ ਆਈ ਤਾਂ ਉਧਰ ਨੂੰ ਭੱਜ ਪਿਆ, ਚਾਹ ਆਈ ਤਾਂ ਉਧਰ ਨੂੰ ਭੱਜ ਪਿਆ। ਸਭ ਤੋਂ ਪਹਿਲਾ ਗਲਾਸ ਇਹਨੇ ਚੱਕਿਆ।
ਅੱਗੇ ਪਿਆਰ ਕਰਨੀ ਮੇਰਾ ਕੰਜਰ ਦੇ ਕੰਜਰ ਦਾ ਬੂਟ ਪਾ ਪਾ ਕਰੇ।
ਕੱਲ ਨੂੰ ਪੇਪਰ ਹੈ ਇਹਦਾ।
ਕਿਹਦਾ ਹੈ?
ਇਹਦਾ।
ਹਜੇ ਤੇ ਇਹਦੇ ਲੋਅਰ ਨੀਵੀਂ ਪਾਈ ਹੁੰਦੀ, ਨਹੀਂ ਤਾਂ ਗਿੱਟਿਆਂ ਤੋਂ ਤਾਂ ਗੋਡਿਆਂ ਤੱਕ ਗਲੀਸ ਚੜ ਜੇ ਇਹਦੇ।
ਤੂੰ ਟਾਇਰ ਲਾਉਣਾ ਇਹ ਇਹ ਮਹਾ ਬੈਠੇ
ਇਹ ਨਹੀਂ ਪਤਾ ਨਹੀਂ ਹੱਬ ਗਲੀ ਸੀ ਹੋ ਜੇ।
ਲੱਡੂ
ਲੱਡੂ ਮੇਰੇ ਨਾਲ ਲੱਗ ਲਾ ਕਰਦਾ ਵੇ, ਇਹਦੇ ਕੋਲੇ ਕਾਹਦਾ ਹੋਣਾ ਤੂੰ?
ਆਇਆ ਆਇਆ ਲੱਡੂ ਆਇਆ, ਕਰਾ ਧੋ ਕੇ ਲਿਆ ਇਹਨੂੰ।
ਕੱਢ ਲੈ ਪੁਰਾਣੀਆਂ ਕੰਜਰ ਦੀਆਂ ਨਵੀਆਂ ਠੋਕਦੀਆਂ, ਨਵੀਆਂ ਪੁਰਾਣੀਆਂ
ਕੀ ਤਾਰਾਂ ਪੁਰਾਣੀਆਂ ਕੱਢਣੀਆਂ, ਉਹ ਇੱਧਰ ਪਾਉਂਦੀ ਨਹੀਂ ਨਹੀਂ ਪਾਉਣੀਆਂ, ਉਹ ਥੱਲੇ ਜਾਣਾ ਮੈਂ ਨਾ ਨਾ ਨੂੰ ਹੱਥ ਮਾਰ।
ਕਿ ਨਾਲ ਦੇਣੀਆਂ।
ਲਿਆ ਲੱਡੂ ਪਾਣੀ ਮਾਰ ਕੇ ਯਾਰ।
ਆ ਗਿਆ ਵੀ ਹੁਣ ਆਏ ਆ ਕੋਚ ਸਾਹਿਬ,
ਮੇਨ ਫੋਰ ਆ ਗਈ, ਮੋਰ ਮੇਨ ਫੋਰ
ਆ ਤੂੰ ਗੋਸਾ,
ਮੇਨ ਫੋਰਮੈਨ ਆ ਇਹ ਹੈ,
ਆ ਗਿਆ ਇੰਟਰਨੈਸ਼ਨਲ ਆ ਵੇ ਬਹੁਤ ਬਹੁਤ ਝੱਗ ਪੂਰੀ ਦੇ
ਆ ਤੂੰ ਗੋਸਾ
ਇਹਦੇ ਅੰਡਰ 'ਚ ਚੱਲਦਾ ਸਾਰਾ ਕੁਝ।
ਤੁਰਦਾ ਵਾ, ਤੁਰਦਾ ਕਿਵੇਂ
ਪੂਰਾ ਨੂੰ ਗਰੀਸ ਆ ਗੱਲਾਂ ਵਧੀਆ ਬੋਲਾ ਯਾਰ।
ਕਰੀ ਸਹੀ ਹੁੰਦਾ।
ਹਾਂ ਹਾਂ, ਗਰੀਸ ਸਹੀ ਆ ਲਿਆ, ਬਾਕੀ ਪਤਾ ਨਹੀਂ ਹੋ ਜੇ ਕਾਰ ਤੋਂ ਮਕੈਨਿਕ।
ਕਰਦਾ ਜੇ।
ਇਹ ਇਹ ਜਮਾਂ ਜਗਾੜੂ ਕੰਮ ਕਰਨ ਵਾਲੇ ਮਕੈਨਿਕ ਆ ਯਾਰ, ਗੱਲ ਮੁਕਾਓ। ਕੋਈ ਇਹਨਾਂ ਨੇ ਕੰਮ ਨਾ ਪ੍ਰੋਪਰ ਤਰੀਕੇ ਨਾਲ ਕਰਨਾ ਨਹੀਂਗਾ।
ਹਾਂ ਹਾਂ, ਸਹੀ ਗੱਲ ਆ।
ਹੈਂ ਲੈ ਆ ਚੱਕ
ਚੱਕ ਆ ਇਹਨਾਂ ਦਾ ਮੋਲ ਲਾ ਦੀ।
ਹਾਲਾਤ ਹੀ ਨਾ ਬਸ ਨਿਬੜ ਗਿਆ ਕੰਮ ਹੈ।
ਹਾਂ, ਹੁਣ ਨਹੀਂ ਗਰੀਸ ਇਹ ਰਵਾ ਸਾਫ ਹੋਣਾ ਚਾਹੀਦਾ
ਅੱਛਾ ਤੇ ਇੱਕ ਗੱਲ ਹੋਰ ਆ, ਸਾਰੇ ਆਂਦੇ ਆਂਦੇ ਵੀ ਇਹਦੇ ਨਾਲ ਐਵਰੇਜ ਵੱਧ ਜਾਂਦੀ ਆ।
ਨਾ, ਦਿੱਕਤ ਨਹੀਂ ਹੋਈ ਮੈਨੂੰ।
ਹੈ ਢਿੱਲੋਂ, ਐਵਰੇਜ ਵੱਧਦੀ ਆ?
ਅਰੇ ਵਧੂਗੀ ਪੂਰੀ।
ਆ ਆ ਆ ਮਾਨ ਹਸਤੀ ਆਂਦੀ ਨਾ, ਆਂਦੀ ਐਵਰੇਜ ਘੱਟ ਵੀ ਜਾਂਦੀ ਹੁੰਦੀ ਆ।
ਇਹ ਮਿੱਟੀ ਦਾ ਬੁੱਕ ਪਾ ਜੇ ਫਿਰ ਘੱਟ ਵੀ ਜਾਂਦੀ।
ਇਹ ਉਹੀ ਗੱਲ ਆ ਨਾ।
ਦੱਸ ਤਾਂ ਦਸਤੀ ਗੱਲ, ਮਿੱਟੀ ਦਾ ਬੁੱਕ ਪਾ ਦੇ
ਨਹੀਂ ਉਹ ਨਹੀਂ,
ਬੁੱਕ ਮੰਨ ਲਓ ਜਿਹਨੂੰ ਕਹੇ ਵਾਲਾਂ 'ਚ ਮਿੱਟੀ ਡਿੱਗ ਪਏ ਤਾਂ
ਫਿਰ
ਹਾਂ
ਹਾਂ ਫਿਰ ਘਟ ਜਾਂਦੀ ਹੈ।
ਫਿਰ ਫਿਰ ਘਟਣੀ ਹੈ।
ਆ ਉਹੀ ਉਹੀ। ਅੱਛਾ ਅੱਛਾ, ਮੈਂ ਕਿਤੇ ਕੋਈ
ਉਹ ਅਸੀਂ ਬਹੁਤ ਵਧੀਆ ਸਫਾਈ ਕੀਤੀ ਹੋਈ, ਉਹ ਵੈਕਮ ਨਾਲ ਖਿੱਚਿਆ ਨੂੰ ਦੱਸ ਦਿਖਾ ਵੀ ਉਹਨਾਂ ਨੂੰ ਇਹ ਗੱਲ ਕਰਨੀ ਕਿਸੇ ਕੋਲ ਅਸੀਂ ਇੱਧਰ ਲੈ ਲਾ ਪੈ
ਇਹ ਔਨ ਰਿਕਾਰਡ ਆ, ਜੇ ਆਪਣੀ ਐਵਰੇਜ ਗੱਡੀ ਦੀ ਘਟ ਗਈ ਸਮਝ ਲਓ ਵੀ ਇਹਨਾਂ ਨੇ ਕੋਈ ਨਾ ਕੋਈ ਸ਼ੈਤਾਨੀ ਕਰਤੀ ਆ।
ਕਰਤੀ।
ਸਾਫ ਜਮਾ
ਜਾਂਦਾ ਸਾਫ ਆ ਮਿੱਤਰ, ਬੋਲਦੇ ਨਹੀਂ ਸਹੀ ਨਾ ਕੰਨੀ ਕੰਨੀ ਵਾਲੇ।
ਆਉਣ ਦਾ ਆ ਗਿਆ, ਕੰਨੀ ਵਾਲੇ ਲੱਗਣੇ ਆ।
ਬਸ ਠੀਕ, ਓਕੇ, ਲਾ ਦੇ। ਸਹੀ ਹੈ, ਜਾਂ ਉਧਰ ਪਾਣਾ ਨਹੀਂ ਕੰਜਰ।
ਕਿੱਧਰ ਸਟੱਡ ਹੈਂ?
ਹੂੰ ਉਹ ਸਾਡਾ ਕਿਤੇ ਜਾਂਦੇ
ਆ ਉਸਤਾਦ ਤੁਹਾਡਾ ਖੜਾ ਵੇਖੀ ਜਾਂਦਾ ਵਾ, ਨਹੀਂ ਵੇਖ ਲਓ ਉਸਤਾਦ।
ਨਹੀਂ, ਲੋਨ ਧਿਆਨ ਬਹੁਤ ਹੁੰਦਾ ਹੈ। ਕਹਿੰਦਾ ਵੀ ਬਰੀਕੀ ਚੀਜ਼ ਪੂਰੀ ਹੈ, ਕੋਸ਼ਿਸ਼ ਤਾਂ ਪੂਰੀ ਕਰਦੇ ਆ, ਉਦੋਂ ਗਾਂਹ ਪਤਾ ਨਹੀਂ।
ਹਾਂ, ਵੇਖਣ ਦੀ ਕੋਸ਼ਿਸ਼ ਕਰਦਾ ਵਾ।
ਨਹੀਂ ਸਹੀ ਗੱਲ ਹੈ, ਧਿਆਨ ਤਾਂ ਪੂਰਾ ਦਿੰਦਾ। ਆਹ ਕਿਸਮਤ ਹੈ ਦੀ। ਉੱਥੇ ਨਿੱਕੇ ਯਾਰਕ ਪਈ ਆਪਣੀ ਅੱਛਾ ਉਹ ਚੱਕ ਕੇ ਕਿਤੇ ਇੱਧਰ ਪਈ, ਉਧਰ ਪਈ, ਉਧਰ ਪਈ ਹੈ ਨਾ।
ਕਿਸਮਤ ਆਪਦੀ ਕੰਧਾਂ ਨਾਲ ਲਾਈ ਜਾਂਦਾ ਇਹ।
ਹਾਂ ਤੁਮ
ਜਿਹੜਾ ਗਰੀਸ ਲਾ ਕੰਧਾਂ ਨਾਲ ਲਾ ਦਿੰਦਾ, ਇਹ ਮਾੜਾ ਨਾ ਕੰਮ
ਆ ਲੈ ਕੇ ਸਾਰਾ ਆਪਣਾ ਸਮਾਨ ਚੱਕ ਲਓ ਵੀਰੇ। ਹਾਂ, ਸਾਰਾ ਕੁਛ- ਸਾਰਾ ਕੁਛ ਚੱਕ ਕੇ ਸਾਫ ਸਫਾਈ ਕਰ ਲੈ ਇੱਥੇ ਚੱਕ। ਇਹਦਾ ਕੱਪੜੇ ਤੇਰੇ ਗੰਦ ਬਾਹਰ ਸੁੱਟ ਕੇ ਜਾਣਾ ਹੈਗਾ ਚੱਕ ਕੇ। ਹਾਂ, ਅਗਰੀ ਦੋਨੋਂ ਦੇ ਪੁਰਾਣਾ ਇਹ ਯਾਰਾਂ ਨੂੰ
ਕਰਤੀ ਸਾਫ। ਲੈ ਢਿੱਲੋਂ ਹੋਰ ਵੱਧ ਵਧਾਤਾ ਓਏ, ਇਹ ਨਹੀਂ ਵੀ ਤੇਲ ਨਾਲ ਧੋ ਦਿੰਦਾ, ਆਵੇ ਸਾਫ ਕਰ ਗਿਆ ਹੁਣ।
ਇਹ ਤਿੰਨ ਘੰਟੇ ਲੱਗ ਗਏ ਆ,
ਨਹੀਂ
ਕਿੰਨੇ ਘੰਟੇ ਲੱਗੇ ਮੰਨਿਆ?
ਨਹੀਂ, ਤਿੰਨ ਘੰਟੇ ਮੰਨ ਕੇ ਚੱਲ।
ਤਿੰਨ ਘੰਟੇ ਲੱਗ ਗਏ ਇਹਨਾਂ ਨੂੰ।
ਇੱਥੋਂ ਪਤਾ ਲੱਗਦਾ ਵੀ ਬੰਦੇ ਦਾ ਇਰਾਦਾ ਹੋਵੇ ਸਹੀ ਹੈ ਨਾ ਕੰਮ ਕਰਨ ਦਾ। ਜਦੋਂ ਇਰਾਦਾ ਨਾ ਹੋਵੇ ਉਦੋਂ ਮਿਸਤਰੀ ਕਿਸੇ ਦੀ ਗੱਲ ਨਹੀਂ ਸੁਣਦਾ ਗਾ।
ਹਾਂ
ਤੇ ਬਸ ਨੇੜੇ ਹੀ ਆ ਹੁਣ ਤਾਂ ਕੰਮ ਆਪਣਾ ਹਨਾ।
ਹੂੰ।
ਹਾਂ।
ਇਹ ਤੋਂ ਬਾਅਦ ਲੈਣੇ ਟਰਾਈ। ਢਿੱਲੋਂ ਦਾ ਐਵਰੇਜ ਵਧੂਗੀ, ਮੰਨਾ ਦਾ ਘਟੂਗੀ, ਹੁਣ ਪਤਾ ਨਹੀਂ। ਐ ਢਿੱਲੋਂ ਏ ਐਵਰੇਜ ਹੁਣ ਸੱਚ ਕਿਹਦਾ ਹੋਊਗਾ ਵੇਖੋ ਹਨਾ।
ਹੈਂ? ਇਹਦੇ ਹੱਥ ਵਿੱਚ ਲਿਬੜੇ ਦਾ ਨਹੀਂ ਜਾਣ ਲੱਗਾ। ਜੇ ਮਿੱਟੀ ਨਾਲ ਲੱਬੜੇ ਫੇਰ ਨਹੀਂ ਵਧਾ ਸਕਦਾ।
ਅੱਛਾ
ਇਹ ਤਾਂ ਬਣਾ ਜੇ ਸਾਫ ਹੋਏ ਫੇਰ ਵਧੂਗੀ ਲਾਜ਼ਮੀ।
ਠੀਕ ਹੈ।